ਸਭ ਤੋਂ ਪਹਿਲਾਂ ਇਸ ਸ਼ੁਭ ਸ਼ੁਭ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੂੰ ਧਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਬੋਲਦੀ, ਤੁਸੀਂ ਆਪਣਾ ਆਪ ਕਿ ਅਸੀਂ ਪਿੰਡ ਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਰਹਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦਿਆਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਡਿਪਟੀ ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਤੇ ਸੀਨੀਅਰ ਜਿਹੜੇ ਇੱਥੇ ਬੈਠੇ ਨੇ, ਆਏ ਹਾਜ਼ਰ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਿੰਡ ਵਾਸੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਇੱਥੇ ਸਿਰਫ ਐਸਐਚਓ ਨਹੀਂ, ਸਗੋਂ ਪੰਜਾਬ ਸਰਕਾਰ ਦਾ ਪ੍ਰਤੀਨਿਧੀ ਬਣ ਕੇ ਆਇਆ ਹਾਂ, ਇੱਕ ਅਜਿਹੀ ਸਰਕਾਰ ਦਾ ਜੋ ਪਹਿਲੀ ਵਾਰ ਹਕੀਕਤ ਵਿੱਚ ਨਸ਼ੇ ਖਿਲਾਫ ਜੰਗ ਲੜ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਪੂਰੀ ਪੰਜਾਬ ਸਰਕਾਰ ਨੇ ਸਾਫ਼ ਕਰ ਦਿੱਤਾ ਹੈ, ਹੁਣ ਨਸ਼ਾ ਮਾਫੀਆ ਜਾਂ ਤਸਕਰ ਪੰਜਾਬ ਦੀ ਜ਼ਮੀਨ ਤੇ ਬਖਸ਼ੇ ਨਹੀਂ ਜਾਣਗੇ। ਜਿੱਥੇ ਪਹਿਲਾਂ ਨਸ਼ੇ ਦੇ ਅੱਡਿਆਂ ਨੂੰ ਸਿਆਸੀ ਸਰਪ੍ਰਸਤੀ ਮਿਲਦੀ ਸੀ, ਉੱਥੇ ਅੱਜ ਬੁਲਡੋਜ਼ਰ ਚੱਲ ਰਹੇ ਹਨ। ਸਰਕਾਰ ਦਾ ਸੰਦੇਸ਼ ਬਿਲਕੁਲ ਸਾਫ਼ ਹੈ, ਜਾਂ ਤਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਪੁਲਿਸ ਨੂੰ ਹੁਣ ਫ੍ਰੀ ਹੈਂਡ ਕਰ ਦਿੱਤਾ ਗਿਆ ਹੈ, ਨਾ ਕੋਈ ਸਿਆਸੀ ਦਬਾਅ ਹੈ, ਨਾ ਕੋਈ ਰੁਕਾਵਟ ਹੈ। ਪਿੰਡ ਪਿੰਡ ਵਿੱਚ ਛਾਪੇਮਾਰੀ ਹੋ ਰਹੀ ਹੈ, ਤਸਕਰਾਂ ਦੀਆਂ ਜਾਇਦਾਦਾਂ ਜ਼ਬਤ ਹੋ ਰਹੀਆਂ ਹਨ ਅਤੇ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਹੈ, ਉਹ ਹੁਣ ਜੇਲ੍ਹ ਜਾਂ ਫਰਾਰ ਹਨ ਘਰ ਤੋਂ।
ਐਸਐਚਓ, ਡੀਐਸਪੀ, ਐਸਐਸਪੀ ਤੋਂ ਲੈ ਕੇ ਸੀਐਮ ਦਫ਼ਤਰ ਤੱਕ ਹਰ ਪੱਧਰ ਤੇ ਹੁਣ ਸਿਰਫ ਇੱਕ ਹੀ ਟੀਚਾ ਹੈ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ। ਪੁਲਿਸ ਹੁਣ ਡਰਾਉਣ ਵਾਲੀ ਨਹੀਂ, ਸਗੋਂ ਸਾਥ ਦੇਣ ਵਾਲੀ ਹੈ। ਜੇਕਰ ਕਿਸੇ ਘਰ ਵਿੱਚ ਕੋਈ ਨੌਜਵਾਨ ਨਸ਼ੇ ਦੀ ਚਪੇਟ ਵਿੱਚ ਹੈ, ਤਾਂ ਤੁਸੀਂ ਖੁਦ ਪੁਲਿਸ ਨੂੰ ਦੱਸੋ। ਇਲਾਜ ਅਤੇ ਸਹਾਇਤਾ ਦੋਵੇਂ ਉਪਲਬਧ ਹਨ। ਐਸਐਚਓ ਦਫ਼ਤਰ ਹੁਣ ਸਿਰਫ ਕਾਨੂੰਨ ਦਾ ਦਫ਼ਤਰ ਨਹੀਂ, ਸਗੋਂ ਤੁਹਾਡੇ ਪਿੰਡ ਦੀ ਸੁਰੱਖਿਆ ਦੀ ਪਹਿਲੀ ਕੰਧ ਹੈ। ਪਰ ਇਹ ਲੜਾਈ ਸਿਰਫ ਪੁਲਿਸ ਦੀ ਨਹੀਂ, ਤੁਹਾਡੀ ਵੀ ਸਭ ਦੀ ਜ਼ਿੰਮੇਵਾਰੀ ਹੈ। ਜੇਕਰ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਬਾਹਰੋਂ ਪਿੰਡ ਵਿੱਚ ਨਸ਼ਾ ਵੇਚਣ ਆਉਂਦਾ ਹੈ, ਤਾਂ ਸਾਨੂੰ ਦੱਸੋ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਤੁਹਾਨੂੰ ਤਸਕਰਾਂ ਤੋਂ ਡਰਨ ਦੀ ਲੋੜ ਨਹੀਂ, ਤੁਹਾਡੀ ਜਾਣਕਾਰੀ ਪੂਰੀ ਤਰ੍ਹਾਂ ਗੁਪਤ ਰੱਖੀ ਜਾਵੇਗੀ। ਜੇਕਰ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ, ਤਾਂ ਉਸ ਦਾ ਸਮਰਥਨ ਨਾ ਕਰੋ, ਸਗੋਂ ਜ਼ਮਾਨਤ ਨਾ ਦਵਾਓ ਅਤੇ ਕਿਸੇ ਹੋਰ ਨੂੰ ਉਸ ਦੀ ਜ਼ਮਾਨਤ ਕਰਨ ਤੋਂ ਵੀ ਰੋਕੋ। ਚਲੋ ਪੰਜਾਬ ਚਲੋ ਮਿਲ ਕੇ ਪੰਜਾਬ ਨੂੰ ਫਿਰ ਤੋਂ ਉਸ ਦੌਰ ਵਿੱਚ ਲੈ ਚੱਲੀਏ, ਜਿੱਥੇ ਨੌਜਵਾਨ ਹੱਥਾਂ ਵਿੱਚ ਕਿਤਾਬਾਂ ਅਤੇ ਔਜ਼ਾਰ ਲੈ ਕੇ ਖੜੇ ਹੋਣ, ਨਾ ਕਿ ਸਿਰਿੰਜ ਅਤੇ ਹੋਰ ਨਸ਼ਾ। ਇੱਥੇ ਆਪ ਨੂੰ ਇਹ ਵੀ ਜਾਣੂ ਕਰਾਇਆ ਜਾਂਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਸੇਫ ਦੀ ਇੱਕ ਵੈਬਸਾਈਟ ਖੋਲ੍ਹੀ ਗਈ ਹੈ, ਜਿਸ ਦਾ ਟੈਲੀਫੋਨ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਹੈ। ਇਸ ਟੈਲੀਫੋਨ ਤੇ ਤੁਸੀਂ ਕੋਈ ਵੀ ਆਪਣੇ ਪਿੰਡ ਬਾਰੇ, ਆਪਣੇ ਗੁਆਂਢ ਬਾਰੇ ਜਿਹੜਾ ਕਿ ਨਸ਼ੇ ਦੀ ਵਰਤੋਂ ਕਰਦਾ, ਵੇਚਦਾ, ਉਹਦੀ ਇਤਲਾਹ ਦੇ ਸਕਦੇ ਆ। ਇਹ ਤੁਹਾਡਾ ਜੋ ਵੀ ਹੈਗਾ ਪਤਾ ਹੈਗਾ, ਉਹ ਬਿਲਕੁਲ ਗੁਪਤ ਰੱਖਿਆ ਜਾਵੇਗਾ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਕਿ ਆਪਣੇ ਬਿਲਗੇ ਤੋਂ ਹਰਵਿੰਦਰ ਸਿੰਘ ਜੀ ਨੇ, ਜਿਨ੍ਹਾਂ ਨੇ ਇਸ ਮੁਹਿੰਮ ਤਹਿਤ ਆਪਣਾ ਨਸ਼ਾ ਜਿਹੜਾ ਤਿਆਗ ਕੀਤਾ ਆ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਦੋ ਮਿੰਟ ਆਣ ਕੇ ਆਪਣੇ ਵਿਚਾਰ ਸਾਂਝੇ ਕਰਨ। ਹਰਵਿੰਦਰ ਸਿੰਘ ਜੀ ਬਿਲਗੇ ਤੋਂ ਆਪਣੇ ਸੀਮਤ ਸਮੇਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਨਗੇ। ਇਹਨਾਂ ਨੇ ਜੋ ਇਹ ਮੁਹਿੰਮ ਚੱਲ ਰਹੀ ਆ ਪੰਜਾਬ ਸਰਕਾਰ ਵੱਲੋਂ, ਉਸ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਇਹ ਨਸ਼ਾ ਤਿਆਗ ਕੀਤਾ ਆ, ਆਪਣੇ ਸਾਹਮਣੇ ਬਿਲਗੇ ਤੋਂ ਨੇ ਇਹਨਾਂ ਦਾ ਆਪਣਾ ਵਿਚਾਰ ਸਾਂਝਾ ਕਰਦੇ।
ਆਪਣੀ ਮਰਜ਼ੀ ਨਾਲ ਜਿੱਦਾਂ ਨਸ਼ਾ ਛੱਡਿਆ ਵਾ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਵਾ। ਹੁਣ ਘਰ ਦੇ ਵਿੱਚ ਵੀ ਠੀਕ ਠਾਕ ਵਧੀਆ ਕਰ ਰਹੇ ਆ ਘਰ ਦੇ, ਤੇ ਬਾਕੀ ਪੈਸਿਆਂ ਦੀ ਵੀ ਬਹੁਤ ਤੰਗੀ ਸੀਗੀ ਜਦੋਂ ਨਸ਼ਾ ਕਰਦਾ ਸੀਗਾ। ਹੁਣ ਮੈਂ ਨਸ਼ਾ ਮੁਕਤ ਹੋ ਚੁੱਕਾ ਹਾਂ। ਧੰਨਵਾਦ।
ਬਹੁਤ ਸਤਿਕਾਰਯੋਗ ਨਗਰ ਗੋਰਸੀਆਂ ਪੀਰਾਂ ਦੀ ਨਗਰ ਪੰਚਾਇਤ, ਸਾਬਕਾ ਨਗਰ ਪੰਚਾਇਤ, ਲੰਬੜਦਾਰ ਸਾਹਿਬਾਨ, ਨਗਰ ਦੇ ਪਤਵੰਤੇ, ਸਤਿਕਾਰਯੋਗ ਬੀਬੀਆਂ ਭੈਣਾਂ, ਨੌਜਵਾਨ ਬੱਚੇ, ਸਟੇਜ ਤੇ ਬਿਰਾਜਮਾਨ ਐਸਡੀਐਮ ਨਕੋਦਰ ਸ਼੍ਰੀ ਲਾਲ ਵਿਸ਼ਵਾਸ ਜੀ, ਡੀਐਸਪੀ ਸਰਦਾਰ ਸੁਖਪਾਲ ਸਿੰਘ ਜੀ, ਇਸ ਬਲਾਕ ਦੇ ਇੰਚਾਰਜ ਸਰਬਜੀਤ ਸਿੰਘ ਜੀ, ਮਾਰਕੀਟ ਕਮੇਟੀ ਨੂਰਮਹਿਲ ਦੇ ਚੇਅਰਮੈਨ ਸਰਦਾਰ ਲਖਵੀਰ ਸਿੰਘ ਜੀ, ਐਸਐਮਓ ਸਾਹਿਬ, ਬੀਡੀਪੀਓ ਸਾਹਿਬ ਔਰ ਨਗਰ ਦੇ ਪਤਵੰਤੇ ਬਲਾਕ ਇੰਚਾਰਜ ਮਨਜੀਤ ਸਿੰਘ ਜੀ ਔਰ ਇਸ ਨਗਰ ਦੀ ਸਾਰੀ ਸਮੂਹ ਸਾਧ ਸੰਗਤ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਝ ਨਹੀਂ ਆ ਰਹੀ ਕਿ ਵੀ ਪੰਜਾਬ ਵਾਸਤੇ ਚੰਗਾ ਸਮਾਂ, ਇਹ ਅੱਜ ਦੇ ਪ੍ਰੋਗਰਾਮ ਨੂੰ ਚੰਗਾ ਮੰਨੀਏ ਕਿ ਮਾੜਾ ਮੰਨੀਏ। ਇਸ ਹੱਸਦੇ ਵਸਦੇ ਘੁੱਗ ਵਸਦੇ ਪੰਜਾਬ ਨੂੰ ਅੱਜ ਨਸ਼ਿਆਂ ਪ੍ਰਤੀ ਜਾਗਰੂਕ ਕਰਨਾ ਪੈ ਰਿਹਾ, ਯੁੱਧ ਛੇੜਨੇ ਪੈ ਰਹੇ ਆ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਪੰਜਾਬ ਸਰਕਾਰ ਵੱਲੋਂ ਹਰ ਇੱਕ ਕੱਲੇ ਕੱਲੇ ਬਾਸ਼ਿੰਦੇ ਦੇ ਇੱਥੇ ਤੱਕ ਪਹੁੰਚਣ ਵਾਸਤੇ ਸਾਨੂੰ ਸਾਰੀਆਂ ਹੀ ਸਰਕਾਰਾਂ ਨੇ, ਵਿੱਚੇ ਕਾਂਗਰਸ, ਵਿੱਚੇ ਅਕਾਲੀ, ਵਿੱਚੇ ਬੀਜੇਪੀ, ਜਿਹੜੇ ਪਿਛਲੇ ਹਾਕਮ ਰਹੇ ਨੇ, ਇੱਥੇ ਤੱਕ ਪਹੁੰਚਾਉਣ ਵਾਸਤੇ ਉਹ ਜ਼ਿੰਮੇਵਾਰ ਨੇ। ਘਰ ਦੇ ਮੁਖੀ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਜੇ ਪਰਿਵਾਰ ਦਾ ਜੀ ਕੋਈ ਕੁਰਾਹੇ ਪੈ ਗਿਆ ਜਾਂ ਉਹਦੇ ਪਰਿਵਾਰ ਦਾ ਕਿਹੜਾ ਕਿਹੜਾ ਜੀ ਕੀ ਕੀ ਕੰਮ ਕਰਦਾ, ਉਹਦੀ ਸਾਰੇ ਦਿਨ ਦੀ ਕੀ ਕਾਰਵਾਈ ਹੈ, ਉਹ ਖਰਚਾ ਕਿੱਥੋਂ ਕਰਦਾ, ਕਿੰਨਾ ਖਰਚਾ ਕਰਦਾ, ਉਹਦੇ ਕੋਲ ਪੈਸੇ ਕਿੱਥੋਂ ਆਉਂਦੇ ਨੇ, ਇਹਦੇ ਸਾਰੇ ਹਿਸਾਬ ਕਿਤਾਬ ਰੱਖਣੇ ਇੱਕ ਪਰਿਵਾਰ ਦੇ ਮੁਖੀ ਦੀ ਡਿਊਟੀ ਹੁੰਦੀ। ਇਸੇ ਤਰ੍ਹਾਂ ਹੀ ਪੰਜਾਬ ਦੀ ਹਾਕਮ ਧਿਰ, ਜਿਨ੍ਹਾਂ ਨੂੰ ਲੋਕ ਚੁਣਦੇ ਨੇ, ਐਮਐਲਏ ਚੁਣਦੇ ਨੇ, ਫਿਰ ਅਸੀਂ ਸੀਐਮ ਚੁਣਦੇ ਹਾਂ। ਇੱਕ ਸੀਐਮ ਦੀ ਡਿਊਟੀ ਹੁੰਦੀ ਆ ਕਿ ਉਹ ਦੇਖੇ ਕਿ ਉਹਦਾ ਇਹ ਇੱਕ ਸੌ ਸਤਾਰਾਂ ਜਣਿਆਂ ਦਾ ਪਰਿਵਾਰ ਕਿਹੜੇ-ਕਿਹੜੇ ਕਾਰਨਾਮੇ ਕਰਦਾ ਆਪੋ ਆਪਣੇ ਹਲਕਿਆਂ ਦੇ ਵਿੱਚ। ਇਹ ਇੱਕ ਸੌ ਸਤਾਰਾਂ ਜਣਿਆਂ ਦੀ ਫੌਜ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਬਹੁਤੇ ਪੈਸੇ ਦੇ ਪਿਆਰੇ ਰਹੇ, ਪੈਸੇ ਦੇ ਮੋਹ ਨੇ, ਪੈਸੇ ਦੇ ਮੁਹੱਬਤ ਨੇ ਪੰਜਾਬ ਨੂੰ ਅੱਜ ਇੱਥੇ ਲਿਆ ਕੇ ਖੜਾ ਕੀਤਾ ਸੀ, ਕਿਉਂਕਿ ਨਸ਼ੇ ਦੇ ਵਿੱਚੋਂ ਇੱਥੇ ਜੇ ਸਾਡਾ ਨੌਜਵਾਨ ਪਿੰਡਾਂ ਦਾ ਜੇ ਨਸ਼ੇ ਤੇ ਲੱਗ ਗਿਆ ਤਾਂ ਸਿਰਫ ਨਸ਼ਾ ਪੀਣ ਵਾਸਤੇ ਥੋੜੀ ਲੱਗ ਗਿਆ ਸੀ, ਰਾਤੋਂ ਰਾਤ ਅਮੀਰ ਹੋਣ ਵਾਸਤੇ ਲੱਗ ਗਿਆ ਸੀ। ਅਣਭੋਲ ਮਾਰਿਆ ਗਿਆ, ਨੌਕਰੀਆਂ ਨਹੀਂ ਦਿੱਤੀਆਂ, ਉਹਨਾਂ ਲਈ ਕੰਮਾਂ ਕਾਰਾਂ ਦੇ ਪ੍ਰਬੰਧ ਨਹੀਂ ਕੀਤੇ, ਨਸ਼ਾ ਬਾਜ਼ਾਰਾਂ ਦੇ ਵਿੱਚ ਖੁੱਲ੍ਹਾ ਕਰ ਦਿੱਤਾ, ਨਾਲੇ ਖਾਓ ਪੀਓ ਵੇਚੋ। ਇਹ ਇੰਨਾ ਪੰਜਾਬ ਸਾਡਾ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਗਿਆ, ਇੰਨੇ ਵਪਾਰੀ ਪੈਦਾ ਹੋ ਗਏ ਕਿ ਦੁਨੀਆ ਨਾਲ ਜੁੜ ਗਏ, ਦੁਨੀਆ ਦੇ ਨਾਲ। ਆਪਣੀਆਂ ਅੱਖਾਂ ਦੇ ਸਾਹਮਣੇ ਆ ਹਜ਼ਾਰਾਂ ਉਹ ਲੋਕ ਜਿਹੜੇ ਇਹਨਾਂ ਸਾਲਾਂ ਦੇ ਵਿੱਚ ਧਨਾਢ ਹੋਏ। ਮੈਨੂੰ ਨਹੀਂ ਅੱਜ ਤੱਕ ਸਮਝ ਆਈ ਕਿ ਮਿਹਨਤ ਨਾਲ ਕੰਮ ਕਰਨ ਵਾਲੇ ਲੋਕ, ਜਿਵੇਂ ਅਸੀਂ ਦਿਨ ਰਾਤ ਆਪਣੇ ਘਰਾਂ ਦੇ ਵਿੱਚ ਮਿਹਨਤ ਕਰਦੇ ਹਾਂ, ਤੁਸੀਂ ਕਰਦੇ ਹੋ, ਅਸੀਂ ਚੰਗੀ ਜ਼ਿੰਦਗੀ ਤੇ ਜਿਉ ਸਕਦੇ ਹਾਂ, ਚੰਗੇ ਸਾਧਨ ਤੇ ਪੈਦਾ ਕਰ ਸਕਦੇ ਹਾਂ। ਵਿਦੇਸ਼ਾਂ ਦੇ ਵਿੱਚ ਵੀ ਸਾਡੇ ਰਿਸ਼ਤੇਦਾਰ ਦਿਨ ਰਾਤ ਮਿਹਨਤ ਕਰਦੇ, ਅਠਾਰਾਂ ਅਠਾਰਾਂ ਘੰਟੇ ਮਿਹਨਤ ਕਰਕੇ ਇੱਕ ਚੰਗੀ ਜ਼ਿੰਦਗੀ ਤੇ ਜੀ ਸਕਦੇ ਆ। ਕੋਈ ਆਪਣੇ ਛੋਟੇ-ਮੋਟੇ ਕਾਰੋਬਾਰ ਵੀ ਸ਼ੁਰੂ ਕਰਦੇ ਆ, ਪਰ ਬੇਤਹਾਸ਼ਾ ਅਰਬਾਂ ਖਰਬਾਂ ਨਹੀਂ ਕੋਈ ਕਮਾ ਸਕਦਾ। ਇਹ ਸ਼ਾਰਟਕਟ ਸੀ ਨਸ਼ਿਆਂ ਦੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਇੰਟਰਨੈਸ਼ਨਲ ਤੌਰ ਤੇ ਵੀ ਜੋੜਿਆ। ਸਾਰੀ ਸਰਪ੍ਰਸਤੀ ਸਰਕਾਰਾਂ ਦੀ ਰਹੀ। ਮੈਂ ਮੰਨ ਲਿਆ ਕਿ ਇੱਕ ਸਰਕਾਰ ਨੇ ਆਪਣੇ ਦਸਾਂ ਸਾਲਾਂ ਦੇ ਕਾਰਜਕਾਲ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਪ੍ਰਮੋਟ ਕੀਤਾ, ਪ੍ਰਮੋਟ ਕਰਕੇ ਪੰਜਾਬ ਨੂੰ ਬਰਬਾਦੀ ਦੀ ਕਗਾਰ ਤੇ ਲੈ ਗਏ। ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣਨ ਵਾਲੀ ਕਾਂਗਰਸ ਸਰਕਾਰ ਨੇ ਜਿਹੜੀ ਬਣੀ ਇਸ ਮੁੱਦੇ ਤੇ ਸੀ, ਇਦਾਂ ਨਹੀਂ ਸੀ ਕਿ ਲੋਕ ਚਾਹੁੰਦੇ ਨਹੀਂ ਸੀ, ਇਹ ਨਹੀਂ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੁੰਦਾ ਨਹੀਂ ਸੀ। ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਨਸ਼ਾ ਮੁਕਤੀ ਦਾ ਲਾਰਾ ਲਾ ਕੇ ਕੈਪਟਨ ਸਰਕਾਰ ਬਣੀ ਸੀ। ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਉਹਦੀ ਸਹੁੰ ਖਾ ਕੇ ਸਰਕਾਰ ਆਈ ਸੀ ਕਾਂਗਰਸ ਦੀ, ਔਰ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਆਸ ਸੀ ਕਿ ਸਾਡੇ ਬੱਚੇ ਸਾਡੇ ਘਰਾਂ ਨੂੰ ਮੁੜ ਆਉਣ। ਇਹ ਰੋਜ਼ ਵਿਛਦੇ ਲਾਸ਼ਾਂ ਦੇ ਸੱਥਰ ਜਿਹੜੇ ਨੇ ਪਿੰਡਾਂ ਦੇ ਵਿੱਚ, ਸਾਨੂੰ ਇਹਦੇ ਤੋਂ ਮੁਕਤੀ ਮਿਲ ਜਾਏ। ਤੇ ਉਸ ਮੁਕਤੀ ਦੇ ਚੱਲਦਿਆਂ ਹੋਇਆਂ ਕਾਂਗਰਸ ਦੀ ਸਰਕਾਰ ਆਈ ਸੀ ਦੋ ਹਜ਼ਾਰ ਸਤਾਰਾਂ।